ਹਾਂਜੀ ਵੀ ਦੋਸਤੋ, ਜਿਨ੍ਹਾਂ ਲੋਕਾਂ ਦੇ ਗੋਡਿਆਂ ਦੇ ਵਿੱਚ ਦਰਦ ਹੁੰਦਾ ਹੈ ਨਾ, ਲੱਖਾਂ ਰੁਪਈਆਂ ਦਾ ਇਲਾਜ ਕਈ ਲੋਕ ਕਰਾ ਚੁੱਕੇ ਆ ਤੇ ਤਾਂ ਵੀ ਉਹਨਾਂ ਦੇ ਜਿਹੜਾ ਗੋਡਿਆਂ ਦਾ ਦਰਦ ਹੈ ਨਾ, ਉਹ ਨਹੀਂ ਜੇ ਖਤਮ ਹੋਇਆ। ਪਰ ਇਹ ਚਮਚਾ ਜਿਹੜਾ ਵਾ ਤੁਹਾਡੇ ਗੋਡਿਆਂ ਦਾ ਦਰਦ ਜਿਹੜਾ ਜੜ੍ਹ ਤੋਂ ਖਤਮ ਕਰ ਦੂਗਾ। ਇਹ ਜਿਹੜਾ ਤਰੀਕਾ ਹੈ ਨਾ ਦੋਸਤੋ, ਅਮਰੀਕਾ ਦੇ ਗੋਰੇ ਵੀ ਵਰਤਦੇ ਆ। ਗੋਰੇ ਜਿਹੜੇ ਅੰਗਰੇਜ਼ ਆ ਨਾ, ਉਹ ਇਹ ਵਾਲਾ ਤਰੀਕਾ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਉੱਥੇ ਇਹ ਜਿਹੜਾ ਵਾ ਘਰ ਘਰ ਲੋਕੀ ਯੂਜ਼ ਕਰਦੇ ਆ ਜਿਨ੍ਹਾਂ ਦੇ ਗੋਡੇ ਜਿਹੜਾ ਦਰਦ ਕਰਦੇ ਆ। ਤੇ ਉੱਥੋਂ ਇਹ ਜਿਹੜਾ ਆਪਾਂ ਤਰੀਕਾ ਵਾ ਲੱਭ ਕੇ ਲਿਆਂਦਾ। ਜੇ ਤੁਸੀਂ ਵੀ ਇਹ ਤਰੀਕਾ ਵਰਤ ਲਿਆ ਨਾ, ਤੁਹਾਡੇ ਦੋਸਤੋ ਗੋਡੇ ਜਿਹੜੇ ਆ ਬਿਲਕੁਲ 9 ਬਰ 9 ਹੋ ਜਾਣਗੇ, ਜਿਨ੍ਹਾਂ ਦੇ ਗੋਡੇ ਬਹੁਤ ਜ਼ਿਆਦਾ ਜਿਹੜਾ ਦਰਦ ਕਰਦੇ ਆ। ਕਈ ਲੋਕ ਦੋਸਤੋ ਲੱਖਾਂ ਰੁਪਈਆਂ ਦਾ ਜਿਹੜਾ ਇਲਾਜ ਆ ਉਹ ਨਹੀਂ ਕਰਾ ਸਕਦੇ, ਪਰ ਤੇ ਕਈ ਲੋਕ ਦੋਸਤੋ ਲੱਖਾਂ ਦਾ ਇਲਾਜ ਕਰਾ ਕੇ ਵੀ ਉਹਨਾਂ ਦੇ ਗੋਡੇ ਜਿਹੜੇ ਆ ਤਾਂ ਵੀ ਨਹੀਂ ਤੁਰਦੇ, ਤਾਂ ਵੀ ਜਿਹੜੇ ਦਰਦ ਕਰਦੇ ਰਹਿੰਦੇ ਆ। ਤੇ ਇਹ ਤਰੀਕਾ ਕੀ ਹੈ ਤੇ ਕਿਵੇਂ ਵਰਤਣਾ ਹੈ, ਆਜੋ ਮੈਂ ਤੁਹਾਨੂੰ ਦੱਸਦਾ। ਬਹੁਤ ਹੀ ਸੌਖਾ ਜਿਹਾ ਤਰੀਕਾ ਆ, ਬਸ ਵੀਡੀਓ ਦੇ ਨਾਲ ਬਣੇ ਰਹੋ। ਤੇ ਦੋਸਤੋ ਇਹ ਵੀਡੀਓ ਨੂੰ ਨਾ ਤੁਸੀਂ ਸ਼ੇਅਰ ਜ਼ਰੂਰ ਕਰਕੇ ਜਾਇਓ, ਇਹ ਕਿਉਂਕਿ ਇੱਕ ਪੁੰਨ ਦਾ ਕੰਮ ਹੈ, ਤੁਸੀਂ ਵੀ ਪੁੰਨ ਦਾ ਕੰਮ ਕਰ ਲਿਓ ਖੱਟ ਕੇ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਆ ਉਹ ਲੈ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿਨ੍ਹਾਂ ਦੇ ਗੋਡੇ ਦਰਦ ਕਰਦੇ ਆ ਨਾ, ਇਹ ਜਿਹੜੀ ਤਰੀਕਾ, ਇਹ ਜਿਹੜੀ ਵਿਧੀ ਮੈਂ ਤੁਹਾਨੂੰ ਦੱਸਣ ਲੱਗਾ ਨਾ, ਇਹ ਵਰਤਣੀ ਉਸੇ ਹਿਸਾਬ ਨਾਲ ਹੀ ਹੈ ਜਿਸ ਹਿਸਾਬ ਨਾਲ ਮੈਂ ਦੱਸੂੰਗਾ। ਇਹ ਨਹੀਂ ਹੈ ਕਿ ਆਪਾਂ ਇਹਨੂੰ 2 ਦਿਨ ਵਰਤ ਲਿਆ, 3 ਦਿਨ ਵਰਤ ਲਿਆ ਜਾਂ ਹਫ਼ਤਾ ਵਰਤ ਲਿਆ, ਫੇਰ ਤੁਸੀਂ ਕਹੋ ਕਿ ਸਾਡੇ ਗੋਡੇ ਜਿਹੜੇ ਆ ਉਹ ਚੱਲੇ ਨਹੀਂ ਆ, ਦਰਦ ਕਰਨੋਂ ਹਟੇ ਨਹੀਂ ਆ। ਇਹ ਤਰੀਕਾ ਦੋਸਤੋ ਉਸੇ ਤਰੀਕੇ ਨਾਲ ਵਰਤਣਾ ਹੈ। ਲਓ ਵੀ ਦੋਸਤੋ, ਮੰਨ ਲਓ ਆਪਣੇ ਜਿਹੜੇ ਗੋਡੇ ਆ ਨਾ, ਗੋਡੇ ਦੁਖਦੇ ਆ ਤੇ ਗੋਡਿਆਂ ਦੇ ਇੱਥੇ ਆਪਾਂ ਇੱਕ ਤੇਲ ਲੈ ਲੈਣਾ ਵਾ, ਕੋਈ ਵੀ ਤੇਲ ਜਿਹੜਾ ਹੁੰਦਾ ਹੈ ਨਾ ਆਪਣੇ ਘਰ ਦੇ ਵਿੱਚ ਉਹ ਲੈ ਲੈਣਾ ਆ। ਤੁਸੀਂ ਸਰੋਂ ਦਾ ਤੇਲ ਲੈ ਲਓ ਜਾਂ ਫਿਰ ਦੋਸਤੋ ਜਿਨ੍ਹਾਂ ਦੀਆਂ ਹਕੀਮਾਂ ਦੀਆਂ ਜਾਂ ਦੋਸਤੋ ਜਿਹੜੇ ਹਕੀਮ ਹੁੰਦੇ ਆ ਨਾ, ਉਹਨਾਂ ਕੋਲ ਤੁਸੀਂ ਕੋਈ ਦਰਦਾਂ ਦਾ ਤੇਲ ਲੈ ਆਓ। ਦਰਦਾਂ ਦਾ ਤੇਲ ਲੈ ਕੇ ਤੁਸੀਂ ਇਹ ਜਿਹੜਾ ਤੇਲ ਹੈ ਨਾ ਆਪਣੇ ਗੋਡੇ ਦੇ ਉੱਤੇ, ਆਪਣੇ ਗੋਡੇ ਦੇ ਉੱਤੇ ਨਹੀਂ ਲਾਉਣਾ, ਗੋਡੇ ਦੇ ਉੱਪਰਲੀ ਚੀਜ਼ ਤੇ, ਗੋਡੇ ਦੇ ਉੱਪਰਲੇ ਹਿੱਸੇ ਤੇ ਲਾਉਣਾ ਹੈ। ਜਿੱਦਾਂ ਕਿ ਤੇਲ ਥੋੜ੍ਹਾ ਨਹੀਂ ਲਾਉਣਾ, ਵਾਹਵਾ ਸਾਰਾ ਤੇਲ ਜਿਹੜਾ ਵਾ ਲਾਉਣਾ ਹੈ। ਆਸੇ ਪਾਸਿਆਂ ਤੇ ਵੀ ਦੋਸਤੋ ਆਪਾਂ ਜਿਹੜਾ ਤੇਲ ਹੈ ਉਹ ਵੀ ਲਾਉਣਾ ਹੈ ਇੱਥੇ। ਲਓ ਜੀ, ਤੇਲ ਲਾ ਕੇ ਤੇ ਤੇਲ ਲਾਉਣ ਤੋਂ ਬਾਅਦ ਆਪਾਂ ਜਿਹੜੀ ਚਮਚੇ ਦੀ ਐਕਸਰਸਾਈਜ਼ ਹੈ ਉਹ ਕਰਨੀ ਕਿਵੇਂ ਆ। ਲਓ ਵੀ, ਚਮਚਾ ਲੈਣ ਤੋਂ ਪਹਿਲਾਂ ਤੁਸੀਂ ਇਹ ਚੀਜ਼ ਜ਼ਰੂਰ ਵੇਖਣੀ ਹੈ ਦੋਸਤੋ, ਇਹ ਜਿਹੜਾ ਨਿੱਕੇ ਨਿੱਕੇ ਪੁਆਇੰਟ ਤੁਹਾਨੂੰ ਦੱਸਣੇ ਨਾ, ਇਹ ਜਿਹੜੇ ਜ਼ਰੂਰ ਨੋਟ ਦੇ ਵਿੱਚ ਧਿਆਨ ਦੇ ਵਿੱਚ ਰੱਖਣੇ ਆ। ਸਭ ਤੋਂ ਪਹਿਲਾਂ ਜਿਹੜਾ ਆਪਣਾ ਚਮਚਾ ਹੈ ਨਾ, ਬਿਲਕੁਲ ਐਨ ਸਿੱਧਾ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਥੋੜ੍ਹਾ ਜਿਹਾ ਐ ਮੁੜਿਆ ਹੋਵੇ। ਕਈ ਚਮਚੇ ਜਿਹੜੇ ਐ ਥੋੜ੍ਹੇ ਜਿਹੇ ਮੁੜੇ ਵੀ ਹੁੰਦੇ ਆ ਐਸ ਰੋਗ, ਪਰ ਉਵੇਂ ਨਹੀਂ, ਇਹ ਬਿਲਕੁਲ ਐ ਗੋਲਾਈ ਦੇ ਵਿੱਚ ਸਿੱਧਾ ਸ਼ੇਪ ਦੇ ਵਿੱਚ ਹੋਣਾ ਚਾਹੀਦਾ। ਤੇ ਦੂਜੀ ਗੱਲ, ਕਈਆਂ ਦੇ ਉੱਤੇ ਜਿਹੜਾ ਛੇਕ ਆ ਉਹ ਨਹੀਂ ਹੁੰਦਾ, ਪਰ ਦੋਸਤੋ ਇਹ ਜਿਹੜਾ ਚਮਚੇ ਦੇ ਵਿੱਚ ਛੇਕ ਹੈ ਨਾ ਉੱਪਰਲੀ ਸਾਈਡ, ਇਹ ਛੇਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਥੋੜ੍ਹਾ ਜਿਹਾ ਜਿਹੜਾ ਤੇਲ ਆ ਆਪਾਂ ਚਮਚੇ ਤੇ ਵੀ ਲਾ ਲੈਣਾ ਕਿ ਚੰਗੀ ਤਰ੍ਹਾਂ ਜਿਹੜਾ ਵਾ ਘਸਰੂਗਾ। ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਇਹਨੂੰ ਇਸ ਤਰੀਕੇ ਦੇ ਨਾਲ, ਲਓ ਜੀ, ਇੱਥੋਂ ਆਪਾਂ ਸਟਾਰਟ ਕਰਕੇ ਇਹਨੂੰ ਆਪਾਂ ਚਮਚੇ ਨੂੰ ਠਾਂਹ ਨੂੰ ਕਰਨਾ ਜੀ ਇਸ ਤਰੀਕੇ ਦੇ ਨਾਲ। ਇੱਥੋਂ ਬਿਲਕੁਲ ਗੋਡੇ ਤੱਕ ਲਿਆਉਣਾ ਵਾ, ਪਰ ਨਾਲ ਆਪਾਂ ਆਪਣੀ ਲੱਤ ਜਿਹੜੀ ਆ ਅੰਦਰ ਵੀ ਕਰਨੀ ਆ। ਫੇਰ ਆਪਾਂ ਲੱਤ ਖੋਲ੍ਹ ਲਿੱਤੀ, ਫੇਰ ਆਪਾਂ ਜਿਹੜਾ ਵਾ ਐ ਲੈ ਕੇ ਆਉਣੀ ਆ ਤੇ ਐ ਨਾਲ ਲੱਤ ਨੂੰ ਆਪਾਂ ਅੰਦਰ ਲੈ ਕੇ ਜਾਣਾ ਤੇ ਚਮਚਾ ਆਪਾਂ ਬਾਹਰ ਲੈ ਕੇ ਜਾਣਾ ਵਾ ਇਸ ਤਰੀਕੇ ਦੇ ਨਾਲ ਦੋਸਤੋ।
ਲਓ ਜੀ, ਇਸ ਤਰੀਕੇ ਨਾਲ ਦੋਸਤੋ ਜਦੋਂ ਆਪਾਂ ਚਮਚਾ ਬਾਹਰ ਖੜਨਾ ਹੈ, ਲੱਤ ਆਪਣੀ ਇਧਰੋਂ ਅੰਦਰ ਜਾਣੀ ਚਾਹੀਦੀ ਆ, ਠੀਕ ਹੈ ਨਾ? ਤੇ ਇਸ ਤਰੀਕੇ ਦੇ ਨਾਲ ਦੋਸਤੋ ਤੇਲ ਜਿਹੜਾ ਨਾ ਆਪਣਾ ਜ਼ਰੂਰ ਇੱਥੇ ਜਿਹੜਾ ਵਾ ਭਰ ਕੇ ਜੇ ਲਾਉਣਾ ਹੈ ਕਿ ਆਪਣੇ ਜਿਹੜਾ ਵਾ ਇਹਦਾ ਕੋਈ ਘਸੀਟਾ ਨਿਸ਼ਾਨ ਨਾ ਪਵੇ, ਘਸੀਟ ਨਾ ਪਵੇ, ਉਸ ਤਰੀਕੇ ਦੇ ਨਾਲ ਆਪਾਂ ਇਹਨੂੰ ਲਾਉਣਾ ਆ। ਤੇ ਇਹ ਕਿੰਨੀ ਵਾਰ ਆਪਾਂ ਇਹਨੂੰ ਕਰਨਾ, ਉਹ ਮੈਂ ਤੁਹਾਨੂੰ ਦੱਸ ਦੇਣਾ ਦੋਸਤੋ। 50 ਵਾਰ ਆਪਾਂ ਐ ਕਰਨਾ ਹੈ ਤੇ ਲੱਤ ਆਪਾਂ ਅੰਦਰ ਲੈ ਕੇ ਜਾਣੀ। 50 ਵਾਰ ਜਦੋਂ ਤੁਸੀਂ ਇਧਰ ਨੂੰ ਕਰ ਲਿਆ ਤੇ ਫਿਰ 50 ਵਾਰ ਤੁਸੀਂ ਕਰਨਾ ਵਾ ਇਧਰੋਂ ਸਾਈਡ ਤੋਂ ਚਮਚਾ ਬਾਹਰ ਲੈ ਕੇ ਜਾਣਾ ਤੇ ਲੱਤ ਫਿਰ ਤੋਂ ਆਪਣੀ ਅੰਦਰ ਕਰਨੀ ਹੈ। 50 ਵਾਰੀ ਉੱਪਰ ਨੂੰ, 50 ਵਾਰੀ ਇਧਰ ਨੂੰ ਤੇ 50 ਵਾਰੀ ਆਪਾਂ ਇੱਧਰ ਨੂੰ ਕਰਨੀ ਜੇ। ਇਹ ਜਿਹੜੀ ਐਕਸਰਸਾਈਜ਼ ਹੈ ਨਾ, ਚਮਚੇ ਦੀ ਐਕਸਰਸਾਈਜ਼, ਤੁਹਾਨੂੰ ਕਰਦੇ ਕਰਦੇ ਨੂੰ ਬਹੁਤ ਜ਼ਿਆਦਾ ਜਿਹੜਾ ਆਰਾਮ ਹੈ ਗੋਡੇ ਦੇ ਵਿੱਚ ਮਿਲੂਗਾ। ਇਹ ਦੋਸਤੋ ਬਹੁਤ ਹੀ ਮੰਨਿਆ ਪਰਮੰਨਿਆ ਜਿਹੜਾ ਤਰੀਕਾ ਹੈ ਨਾ, ਅੰਗਰੇਜ਼ ਵੀ ਬਹੁਤ ਜ਼ਿਆਦਾ ਯੂਜ਼ ਇਹ ਕਰਦੇ ਆ। ਇਹ ਤਰੀਕਾ ਦੋਸਤੋ ਤੁਸੀਂ ਸਵੇਰੇ ਉੱਠ ਕੇ ਜਦੋਂ ਆਪਾਂ ਕਸਰਤ ਕਰਦੇ ਹਾਂ ਹਨਾ, ਐਕਸਰਸਾਈਜ਼ ਕਰਦੇ ਹਾਂ, ਸਵੇਰੇ ਉੱਠ ਕੇ ਵੀ ਤੁਸੀਂ ਕਰ ਸਕਦੇ, ਜਾਂ ਫਿਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ, ਸੌਣ ਤੋਂ ਅੱਧਾ ਘੰਟਾ ਪਹਿਲਾਂ ਵੀ ਜਿਹੜੀ ਆ ਇਹ ਕਸਰਤ ਕਰ ਸਕਦੇ। ਇਹ ਦੋਸਤੋ ਦੋਨਾਂ ਗੋਡਿਆਂ ਤੇ ਤੁਸੀਂ ਕਰਨੀ ਆ। ਘੱਟੋ ਘੱਟ ਆਪਾਂ 10 ਮਿੰਟ, 15 ਮਿੰਟ ਆਪਾਂ ਇਧਰਲੇ ਗੋਡੇ ਨੂੰ ਲਾਉਣੇ ਤੇ 15 ਮਿੰਟ ਹੀ ਆਪਾਂ ਇਧਰਲੇ ਗੋਡੇ ਨੂੰ ਲਾਉਣੇ ਆ ਇਸ ਤਰੀਕੇ ਦੇ ਨਾਲ। ਤੇ ਪਰ ਇਹ ਜ਼ਰੂਰ ਧਿਆਨ ਰੱਖਿਓ ਕਿ ਲੱਤ ਆਪਾਂ ਜ਼ਰੂਰ ਅੰਦਰ ਨੂੰ ਕਰਨੀ ਹੈ। ਜਦੋਂ ਆਪਾਂ ਚਮਚਾ ਬਾਹਰ ਨੂੰ ਲੈ ਕੇ ਗਏ, ਲੱਤ ਆਪਾਂ ਅੰਦਰ ਨੂੰ ਲੈ ਕੇ ਜਾਣੀ ਹੈ। ਦੋਸਤੋ, ਇਹ ਜਿਹੜਾ ਚਮਚੇ ਵਾਲੀ ਥੈਰੇਪੀ, ਚਮਚੇ ਵਾਲਾ ਤਰੀਕਾ ਹੈ ਨਾ, ਇਹ ਜਿਹੜੀ ਥੈਰੇਪੀ ਚਮਚੇ ਦੀ ਇੰਨੀ ਕੁ ਜ਼ਿਆਦਾ ਜ਼ਬਰਦਸਤ ਹੈ, ਤੁਸੀਂ ਇੱਕ ਵਾਰ ਕਰਕੇ ਜ਼ਰੂਰ ਵੇਖਿਓ ਆਪਣੇ ਗੋਡਿਆਂ ਦੇ ਲਈ, ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਹੈ ਬਹੁਤ ਹੀ ਜਿਹੜਾ ਜ਼ਬਰਦਸਤ ਮਿਲੂਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇਦਾਂ ਦੀ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਓ। ਧੰਨਵਾਦ।